ਜੀ ਆਪਣਾ ਸਾਇਕਲ ਹੋ ਗਿਆ ਹੁਣ ਰੈਡੀ, ਤੇ ਪਾਣੀ ਵਾਲੀ ਬੋਤਲ ਵੀ ਧਰ ਲਈ ਤੀ, ਤੇ ਥੋੜ੍ਹਾ ਜਿਹਾ ਫਲ ਫਰੂਟ ਵੀ ਧਰ ਲਏ। ਤੇ ਇਹ ਲਓ ਬਈ ਆ ਗਿਆ ਆਪਣਾ ਹਰਜੋਤ, ਆਪਣੇ ਨਾਲ ਜਾਊਗਾ। ਤੇ ਇਹਦੀ ਅੱਜ ਬਾਈ ਦੀ ਪਹਿਲੀ ਯਾਤਰਾ ਹੈ। ਬਾਈ ਜੀ ਤੁਹਾਡੀ ਅੱਜ ਪਹਿਲੀ ਯਾਤਰਾ, ਤੇ ਕਿੱਥੇ ਜਾਣਾ ਹੁਣ ਦੱਸੋ?
ਹਾਂ ਜੀ, ਹਾਂ ਬਾਈ ਜੀ, ਹਾਂਜੀ ਹਾਂਜੀ। ਅੱਜ ਆਪਾਂ ਪਹਿਲਾਂ ਲਵੇਰੀਸਰ ਜਾਵਾਂਗੇ ਬਾਈ ਜੀ।
ਠੀਕ ਹੈ, ਇੱਥੋਂ ਕਿੰਨਾ ਕਿਲੋਮੀਟਰ ਪੈ ਜੂ ਬਾਈ?
ਇੱਥੋਂ ਹੈਗਾ ਜੀ ਪੰਦਰਾਂ ਤੋਂ ਵੀਹ ਦੇ ਕਿਲੋਮੀਟਰ ਦੇ ਵਿੱਚ ਵਿੱਚ।
ਠੀਕ ਆ, ਆਉਣ ਜਾਣ ਦਾ ਮਤਲਬ ਸੱਠ ਪੈ ਜੂ।
ਪੈ ਜੂ ਜੀ, ਪੈ ਜੂ।
ਠੀਕ, ਰੂਮੇਲ ਡੇਰੀ ਵੀ ਆਣਾ।
ਰੋਮੀਆਂ ਨੇ ਵੀ ਜਾਵਾਂਗੇ ਉਹ ਤੋਂ ਬਾਅਦ ਆਪਾਂ। ਹਾਂਜੀ।
ਠੀਕ ਆ, ਤੇ ਟਾਈਮ ਦੱਸੋ? ਸਾਢੇ ਸੱਤ ਹੋ ਗਏ ਹੋਣਗੇ ਹਨਾ ਕਿ ਸੱਤ ਸੱਤ ਵਜੇ?
ਨਹੀਂ, ਸੱਤ ਵਜੇ ਜੀ ਅੱਜ ਤਾਂ। ਹਾਂ ਜੀ, ਸੱਤ ਵਜੇ ਤੁਰੇ ਜੀ, ਦੇਖਦੇ ਹਾਂ ਕਿੰਨੇ ਕੁ ਵਜੇ ਆਪਾਂ ਉੱਥੇ ਪਹੁੰਚਦੇ ਹਾਂ ਜੀ। ਰਾਹ 'ਚ।
ਚੱਲੀਏ ਫਿਰ, ਕਰੀਏ ਤਿਆਰੀ।
ਚਲੋ ਜੀ ਚਲੋ।
ਆ ਪਹਿਲਾਂ ਸਾਈਡ ਵੀ ਸਾਇਕਲ ਚੈੱਕ ਕਰੋ।
ਸਾਇਕਲ ਦੇਖੋ।
ਤੇ ਆ ਬਾਈ ਹਰਜੋਤ ਦਾ ਸਾਇਕਲ ਆ, ਤੇ ਆਪਣਾ, ਤੇ ਆਪਣੀ ਚੱਕੀ ਆ।
ਹਾਂ ਜੀ ਹਾਂ, ਦੁੱਧ ਆਪਾਂ ਨਾਲ ਲੈ ਲਈਏ ਉੱਥੇ, ਆਪਾਂ ਦੁੱਧ ਦੀ ਸੇਵਾ ਵੀ ਕਰ ਦਾਂਗੇ।
ਠੀਕ, ਨਹੀਂ ਨਹੀਂ ਠੀਕ ਹੈ, ਠੀਕ ਆ, ਤੇ ਸਹੂਲਤ ਸਾਰੀ ਆ ਬਾਈ। ਚੱਲੀਏ ਫਿਰ, ਚਲੋ ਜੀ।
ਚਲੋ ਜੀ ਚਲੋ। ਕੰਮ ਸਾਡਾ ਹੋ ਗਿਆ ਦੋਨਾਂ ਇੱਥੇ ਕਰਦੇ।
ਲਓ ਜੀ, ਤੇ ਆਪਾਂ ਹੁਣ ਚੱਲ ਪਏ ਆ ਜੀ। ਸੱਤ ਵੱਜ ਕੇ ਪੰਜ ਮਿੰਟ ਹੋ ਗਏ ਪੂਰੇ ਸਹੀ। ਤੇ ਨਾਲ ਆਪਣੇ ਬਾਈ ਹਰਜੋਤ, ਤੇ ਝੰਡੇ ਝੁੰਡੇ ਲਾ ਲਏ ਆਪਾਂ। ਤੇ ਹੁਣ ਗੱਡੀ ਦੇਖੀ ਜਾਂਦੀ ਆਪਣੀ ਹਨਾ ਹਰਜੋਤ, ਘੰਟੇ ਘੰਟੇ ਚ ਲਾ ਦਾਂਗੇ ਬਸ ਠੀਕ।
ਹਾਂ ਜੀ ਹਾਂ, ਦੇਖੋ ਲਾ ਦਾਂਗੇ ਜੀ।
ਲਓ ਜੀ, ਆਪਾਂ ਲਹਿਰਾ ਮੁਹੱਬਤ ਟੱਪ ਕੇ ਤੇ ਲਹਿਰੇ ਖਾਨੇ ਵਾਲੀ ਸੜਕ ਤੇ ਆ ਗਏ। ਤੇ ਅਸੀਂ ਵੱਡੀ ਰੋਡ ਤਾਂ ਨਹੀਂ ਗਏ, ਤੇ ਉਧਰ ਦੀ ਜੀ ਬਾਹਲਾ ਭੀੜ ਭੜੱਕ ਤੇ ਹਾਰਨ ਹੂਰਨ ਵਾਲੇ ਚੱਲਦੇ ਆ। ਤੇ ਇੱਧਰ ਸੁੰਨ ਸਰਾਂ ਦੀ ਜਗ੍ਹਾ ਵਿੱਚ ਲੰਘੇ ਆ, ਤੇ ਇੱਧਰ ਬਾਕੀ ਦਰਖਤ ਦਰੁਖਤ ਵੀ ਵਧੀਆ ਤੇ ਛਾਂ ਜੀ, ਤੇ ਉੱਧਰ ਸੜਕ ਤਪਦੀ ਆ, ਤਾਂ ਅਸੀਂ ਪਿੰਡਾਂ ਵਿੱਚ ਦੀ ਹੋ ਗਏ। ਤੇ ਅਸੀਂ ਹੁਣ ਲਹਿਰੇ ਮੁਹੱਬਤ ਟੱਪ ਗਏ ਆ ਤੇ ਖਾਨੇ ਲਹਿਰੇ ਖਾਨੇ ਵਾਲੀ ਸੜਕ ਤੇ ਆ ਗਏ। ਤੇ ਬਾਕੀ ਇੱਧਰ ਮਾਹੌਲ ਦੇਖੋ ਜੀ, ਆ ਜਾਂਦਾ ਆਪਣਾ ਹਰਜੋਤ। ਤੇ ਹੌਲੀ ਹੌਲੀ ਜਾਂਦੇ ਆ ਅਸੀਂ, ਸਾਨੂੰ ਕੋਈ ਕਾਹਲੀ ਨਹੀਂ, ਕਿਉਂਕਿ ਰੂਟ ਆਪਣਾ ਹੈਗਾ ਛੋਟਾ ਹੀ। ਵੀਹ ਕਿਲੋਮੀਟਰ ਜਾਣ ਦਾ ਹੀ, ਵੀਹ ਆਉਣ ਦਾ। ਰੂਟ ਹੌਲੀ ਕਰਕੇ ਤੇ ਅਸੀਂ ਹੌਲੀ ਸਾਇਕਲ ਚਲਾਉਣੇ ਆ। ਤੇ ਆਹ ਦੇਖੋ ਇੱਧਰ ਮਾਹੌਲ ਚੈੱਕ ਕਰੋ। ਲੋ ਬਈ, ਆਪਾਂ ਲਹਿਰੇ ਖਾਨਾ ਵੀ ਟੱਪ ਗਏ, ਤੇ ਇੱਥੋਂ ਰਹਿ ਗਿਆ ਜੀ ਭੁੱਚੋ ਤਿੰਨ ਕੁ ਚਾਰ ਕਿਲੋਮੀਟਰ ਰਹਿ ਗਿਆ। ਉਹ ਟੈਂਕੀ ਦਾ ਦਿਸਣ ਲੱਗੀ ਭੁੱਚੋ ਵਾਲੀ ਆ, ਤੁਹਾਨੂੰ ਦੀਂਦੀ ਹੋਊਗੀ ਆ, ਦਿਸ ਗਈ ਨਾ। ਤੇ ਆ ਆਪਣੇ ਸਾਇਕਲ ਆ ਬਈ। ਆਪਾਂ ਆ ਗਏ ਇੱਥੇ ਕਿੰਨੇ ਟਾਈਮ 'ਚ? ਅੱਧੇ ਘੰਟੇ 'ਚ,
ਬਾਈ ਜੀ ਆਪਾਂ ਇੱਥੇ ਪੈਂਤੀ ਮਿੰਟਾਂ 'ਚ ਆ ਗਏ ਜੀ।
ਪੈਂਤੀ ਮਿੰਟਾਂ 'ਚ ਆ ਗਏ ਕਹਿੰਦੇ।
ਦਸਾਂ ਕੁ ਮਿੰਟਾਂ ਦੀ ਵਾਟ ਆਪਣੀ ਅੱਗੇ ਰਹਿ ਗਈ ਜੀ।
ਹਾਂ ਤੇ ਹਾਂ ਦਸ ਮਿੰਟਾਂ ਦੀ ਬਾਟ ਅੱਗੇ ਰਹਿ ਗਈ, ਤੇ ਲਗਭਗ ਚਾਲੀ ਮਿੰਟਾਂ 'ਚ ਲਾਤਾ ਸਾਇਕਲ ਆਪਾਂ। ਤੇ ਗਈ ਵੀ ਜਮਾਂ ਹੌਲੀ ਆ। ਬਾਕੀ ਊਂ ਮੌਸਮ ਵੀ ਠੀਕ ਆ, ਤੇ ਗਰਮੀ ਜੀ ਵੀ ਲੱਗਦੀ ਐ ਤਾਂ ਅੱਜ ਆਉਂਦੇ ਹੋਏ ਪਤਾ ਲੱਗੂ। ਤੇ ਆਹ ਚੈੱਕ ਕਰੋ ਬਾਈ ਵਿਊ। ਉਹ ਬਾਈ ਜੀ ਭੁੱਚੋ ਮੰਡੀ ਪਹੁੰਚ ਗਏ ਪੰਜਾਹ ਮਿੰਟਾਂ 'ਚ। ਤੇ ਆਹ ਚੈੱਕ ਕਰੋ, ਤੇ ਸਵੇਰੇ ਸਵੇਰੇ ਗਲੀਆਂ 'ਚ ਫਿਰਦੇ ਹੋਏ ਆਹ ਹਰਜੋਤ ਹੀ ਲੈ ਕੇ ਆਉਂਦਾ, ਪਤਾ ਨਹੀਂ ਕਿੱਧਰ ਲੈ ਕੇ ਆਉਂਦਾ ਕਹਿੰਦਾ।
ਮੈਂ ਕਿਹਾ ਜੀ ਪੁੱਛੋ ਮੰਡੀ ਦੀ ਸੁਬਾਹ ਸੁਬਾਹ ਦਾ ਨਜ਼ਾਰਾ ਦੇਖ ਲਈ ਕਿਹੋ ਜਿਹਾ।
ਹਾਂ ਠੀਕ ਆ, ਤੇ ਹੁਣ ਆਪਾਂ ਹੁਣ ਕਿੱਧਰਲੇ ਪਾਸੇ ਜਾ ਰਹੇ ਆ?
ਹਾਂ ਜੀ ਹਾਂ। ਹੁਣ ਬਸ ਬਸ ਬਾਈ ਜੀ ਆਪਾਂ ਸਿੱਧਾ ਲਵੇਰੀਸਰ ਹੀ ਜਾਵਾਂਗੇ ਜੀ।
ਠੀਕ ਆ। ਲੋ ਬਾਈ ਜੀ, ਆਪਾਂ ਹੁਣ ਗੁਰਦੁਆਰਾ ਸ੍ਰੀ ਲਵੇਰੀਸਰ ਪਹੁੰਚਣ ਵਾਲੇ ਆ।
ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਲਵੇਰੀਸਰ, ਤੇ ਇੱਧਰ ਆਪਾਂ ਸਾਇਕਲ ਖੜਾਤਾ, ਆਪਾਂ ਦਰਸ਼ਨ ਕਰਾਂਗੇ। ਆ ਬਾਈ ਹਰਜੋਤ ਬੈਠਾ। ਹਾਂਜੀ,
ਠੀਕ ਆ ਬਾਈ।
ਹੋ ਠੀਕ ਹੈ ਬਾਈ?
ਠੀਕ ਆ ਬਾਈ।
ਅੱਛਾ ਠੀਕ ਆ। ਦੇਖੋ ਬਈ, ਆਹ ਬਾਈ ਦਾ ਪਿੰਡ ਹੈਗਾ ਤੁੰਗ ਵਾਲੀ, ਤੇ ਆਹ ਕਹਿੰਦਾ ਮੈਂ ਰੋਜ਼ ਗੁਰਦੁਆਰੇ ਆਉਣਾ, ਮੱਥਾ ਟੇਕ ਕੇ ਆਉਣਾ, ਸਾਇਕਲ ਤੇ ਆਉਂਦਾ ਕਰ। ਪਿੰਡ ਆ। ਕੀ ਨਾਮ ਆ ਤੇਰਾ?
ਆਕਾਸ਼ ਬਾਈ।
ਆਕਾਸ਼ਦੀਪ। ਕਿਹੜੀ ਕਲਾਸ ਚ ਪੜ੍ਹਦਾ?
ਸੱਤਵੀਂ ਚ ਬਾਈ।
ਸੱਤਵੀਂ ਚ। ਕਿੱਥੇ,
ਉਹ ਉਹ ਚ ਟੋਂਗ ਵਾਲੀ।
ਕਿਹੜੇ ਪਿੰਡ? ਤੁੰਗ ਵਾਲੀ।
ਹਾਂ।
ਅੱਛਾ ਠੀਕ ਹੈ ਬਾਈ, ਹੋਰ ਵਧੀਆ ਲੱਗਿਆ ਵੀ ਹਰਜੋਤ ਇੱਥੇ ਆ ਕੇ?
ਹਾਂ ਬਾਈ।
ਬਾਈ ਜੀ, ਇੱਥੇ ਆ ਕੇ ਬਹੁਤ ਹੀ ਵਧੀਆ ਲੱਗਿਆ ਜੀ, ਆਨੰਦ ਤੇ ਸਕੂਨ ਪੂਰਾ ਹੀ ਆਇਆ ਜੀ ਇੱਥੇ।
ਠੀਕ ਆ।
ਹਾਂ ਜੀ ਹਾਂ।
ਤੇ ਤੂੰ ਕਿੰਨੀ ਵਾਰ ਆਇਆ ਇੱਥੇ?
ਬਾਈ ਜੀ, ਮੈਂ ਇੱਥੇ ਹੂੰ ਤਾਂ ਜੀ ਘਰੇ ਫੈਮਿਲੀ ਦੇ ਨਾਲ ਤਾਂ ਵਾਹਵਾ ਵਾਰ ਆ ਚੁੱਕਿਆ ਜੀ, ਅੱਜ ਮੈਂ ਸਾਇਕਲ ਤੇ ਪਹਿਲੀ ਵਾਰ ਆਇਆ ਜੀ।
ਠੀਕ ਆ। ਤੇ ਹੁਣ ਸਾਇਕਲ ਦੀ ਯਾਤਰਾ ਆਪਾਂ ਰੋਜ਼ ਕਰਿਆ ਕਰਾਂਗੇ, ਹਰ ਐਤਵਾਰ ਸ਼ਨੀਵਾਰ।
ਸ- ਹਾਂ ਜੀ ਹਾਂ, ਹਰ ਐਤਵਾਰ ਸ਼ਨੀਵਾਰ ਆਪਾਂ ਇੱਕ ਨਾ ਇੱਕ ਟੂਰ ਸਥਾਨ ਤੇ ਜਾਇਆ ਕਰਾਂਗੇ ਜੀ।
ਤੇ ਹੁਣ ਆਪਾਂ ਕਿੱਥੇ ਜਾਣਾ ਹੁਣ?
ਹੁਣ ਆਪਾਂ ਰੂਮੇ ਵਾਲੇ ਡੇਰੇ ਜਾਣਾ ਜੀ।
ਤੇ ਇੱਥੋਂ ਦਾ ਕਿੰਨੀ ਕੁ ਦੂਰ ਹੈ ਇੱਥੋਂ?
ਇੱਥੋਂ ਹੈਗਾ ਜੀ ਦਸ ਕੁ ਕਿਲੋਮੀਟਰ ਦੇ ਕਰੀਬ ਜੀ। ਹਾਂ ਜੀ ਹਾਂ।
ਠੀਕ ਹੈ, ਪੁੱਛ ਬੱਲੀ ਸਾਈਡ ਆ।
ਹਾਂ ਜੀ ਹਾਂ, ਪੁੱਛੋ ਕਲਾਂ ਚ ਜੀ ਉਹ।
ਉਹ ਪੁੱਛ ਆ ਪੁੱਛ ਮੰਡੀ ਆ।
ਹਾਂ ਜੀ, ਹੈ ਪੁੱਛੋ ਮੰਡੀ ਚ ਜੀ, ਉਹ ਕਲਾਂ ਚ ਜੀ।
ਠੀਕ ਹੈ ਜੀ। ਹੋਰ ਕੁਛ ਕਹਿਣਾ ਚਾਹੁੰਦੇ ਹੋ?
ਨਹੀਂ, ਹੋਰ ਕੋਈ ਤਾਂ ਕੀ ਹੈ, ਸਕੂਨ ਵਾਲੀ ਥਾਂ ਤੇ ਖੜੇ ਆ ਜੀ, ਇੱਥੇ ਸਾਨੂੰ ਆਉਣਾ ਚਾਹੀਦਾ ਜੀ। ਅਸੀਂ ਤਾਂ ਐਂ ਕਹਿੰਦੇ ਸਾਈਕਲਾਂ ਦੇ ਨਾਲ ਵੱਧ ਤੋਂ ਵੱਧ ਜੁੜੋ ਜੀ, ਜਿਹਦੇ ਕਰਕੇ ਸਰੀਰ ਫਿੱਟ ਰਹਿਣ ਜੀ। ਹਾਂ ਜੀ ਹਾਂ, ਓਕੇ ਜੀ।
ਉਹ ਬਾਈ ਜੀ, ਉਹ ਰੋਡ ਜਾਂਦੀ ਆ ਤੇ ਅਸੀਂ ਰੋਡ ਤੇ ਲੰਘੀ ਜਾਂਦੇ ਸੀ, ਤੇ ਬਾਈ ਮੈਂ ਕਿਹਾ ਇੱਧਰ ਆਪਾਂ ਮੋਟਰ ਤੇ ਬਹਿ ਜਾਂਦੇ ਹਾਂ ਦਸ ਕੁ ਮਿੰਟ। ਤੇ ਅਸੀਂ ਨਾਲ ਸੇਬ ਸੂਬ ਲਿਆਂਦੇ ਸੀ, ਅਮਰੂਦ ਲਿਆਂਦੇ ਸੀ, ਹਾਂ ਇੱਥੇ ਬਹਿ ਕੇ ਖਾ ਲਾਂਗੇ, ਸਾਨੂੰ ਹੋਰ ਕਿਤੇ ਰਾਹ ਟਿਕਾਣਾ ਤਾਂ ਮਿਲਿਆ ਨਹੀਂ। ਤੇ ਆ ਬਾਈ ਦਾ ਸਕੂਟਰ ਖੜਾ ਜਿਨ੍ਹਾਂ ਦੀ ਮੋਟਰ ਹੈ, ਇੱਧਰ ਬਾਈ ਸਫਾਈ ਕਰੀ ਜਾਂਦਾ, ਤੇ ਸਕੂਟਰ ਵਧੀਆ ਬਾਈ ਨੇ ਤਿਆਰ ਕਰਾਇਆ। ਤੇ ਸਾਨੂੰ ਹੋ ਗਿਆ ਅੱਧਾ ਕੁ ਘੰਟਾ ਬਾਈ ਨਾਲ ਗੱਲਾਂ ਗੁੱਲਾਂ ਮਾਰੀਆਂ, ਤੇ ਬਾਈ ਦੁਬਈ ਕੰਮ ਕਰਦਾ ਉੱਥੇ। ਤੇ ਹੋਰ ਸੁਣਾ ਹਰਜੋਤ?
ਵਧੀਆ ਬਾਈ ਜੀ, ਬਸ ਆਨੰਦ ਆਈ ਜਾਂਦਾ ਜੀ।
ਅੱਛਾ, ਤੇ ਹੁਣ ਚੱਲੀਏ ਫਿਰ ਹੁਣ?
ਹਾਂ ਜੀ ਹਾਂ। ਹੁਣ ਜਾਣਾ ਪੈਣਾ ਜੀ, ਜਾਣਾ ਹੀ ਪਊ ਜੀ ਆਪਾਂ ਨੂੰ।
ਹੈਂ, ਚਲੋ ਫਿਰ ਆਇਆ।
ਚਲੋ ਜੀ।
ਬਾਈ ਜੀ, ਹੁਣ ਆਪਾਂ ਰੂਮੀ ਵਾਲੇ ਡੇਰੇ ਪਹੁੰਚ ਗਏ ਹਾਂ, ਤੇ ਖੱਬੇ ਹੱਥ ਰੂਮੀ ਵਾਲਾ ਡੇਰਾ, ਤੇ ਆ ਗਿਆ ਜੀ ਡੇਰਾ ਇੱਧਰ ਰੂਮੀ ਵਾਲਾ, ਤੇ ਇੱਧਰ ਆਪਾਂ ਹੁਣ ਦਰਸ਼ਨ ਕਰਾਂਗੇ ਜਾ ਕੇ। ਤੇ ਪਹਿਲਾਂ ਸਾਨੂੰ ਸਾਈਕਲ ਆਪਾਂ ਪਾਰਕਿੰਗ ਲਾ ਲਈਏ। ਲੋ ਜੀ, ਆਪਾਂ ਦਰਸ਼ਨ ਕਰਕੇ ਆ ਗਏ ਜੀ ਰੂਮੀ ਵਾਲੇ ਡੇਰੇ ਤੇ, ਤੇ ਹੁਣ ਆਪਾਂ ਪਿੰਡ ਦੀ ਵਾਪਸੀ ਕਰ ਲਈ। ਤੇ ਆਹ ਚੈੱਕ ਕਰੋ ਜੀ, ਤੇ ਇੱਧਰ ਇਹ ਲਿਆਜੀ ਆਏ ਸੀ ਤੇ ਪੁੱਛੋ ਦੀ ਆ ਉਹ। ਤੇ ਆਹ ਚੈੱਕ ਕਰੋ ਜੀ ਦਰਸ਼ਨ। ਤੇ ਹੁਣ ਆਪਾਂ ਬਾਹਰ ਚੱਲਦੇ ਆਂ, ਤੇ ਸਾਰੀ ਤਿਆਰੀ ਕਰ ਲਈ।
ਹੋਰ ਨਹੀਂ ਤਾਂ ਬਾਪਾ ਮੁੱਠਾ।
ਆਪਾਂ ਰੂਮੀ ਵਾਲੇ ਡੇਰੇ ਦੇ ਦਰਸ਼ਨ ਕਰਿਆ ਜੀ, ਤੇ ਹੁਣ ਆਪਾਂ ਪਿੰਡ ਦੀ ਵਾਪਸੀ ਕਰਦੇ ਆਂ। ਤੇ ਲਗਭਗ ਇੱਥੇ ਡੇਢ ਕੁ ਘੰਟਾ ਲਾਤਾ ਜੀ ਆਪਾਂ ਗੁਰਦੁਆਰੇ ਸਾਹਿਬ, ਲੰਗਰ ਲੂੰਗਰ ਛਕਿਆ ਤੇ ਆਪਾਂ ਸਾਰੇ ਕਿਤੇ ਦਰਸ਼ਨ ਕਰੇ। ਤੇ ਬਾਕੀ ਹੁਣ ਗਿਆਰਾਂ ਵੱਜ ਗਏ, ਮੈਨੂੰ ਲੱਗਦਾ ਸਾਢੇ ਕੁ ਬਾਰਾਂ ਵਜੇ ਪਿੰਡ ਪਹੁੰਚ ਜਾਂਗੇ। ਗਰਮੀ ਹੋ ਗਈ ਨਾ ਇਸ ਵੇਲੇ, ਬਾਕੀ ਸੜਕ ਤੇ ਦਰਖਤ ਨਹੀਂ ਹੈਗੇ, ਮੇਨ ਰੋਡ ਵਿੱਚ ਹੀ ਜਾਵਾਂਗੇ। ਆਉਂਦੇ ਹੋਏ ਪਹਿਲਾਂ ਤਾਂ ਆਪਾਂ ਪਿੰਡਾਂ ਵਿੱਚ ਦੀ ਆਏ ਸੀ, ਹੁਣ ਮੇਨ ਰੋਡ ਚਲੀਏ ਬਈ ਹਰਜੋਤ?
ਹਾਂ ਜੀ ਹਾਂ, ਚਲੋ ਜੀ।
ਚੱਲ ਠੀਕ ਹੈ ਜੀ, ਵਾਹਿਗੁਰੂ। ਚਲੋ ਜੀ, ਕਰੋ ਅੱਗੇ। ਲਓ ਜੀ, ਹਾਂਜੀ।
ਹਾਂਜੀ ਬਾਈ ਜੀ, ਆਪਣੀ ਹੁਣ ਆਪਾਂ ਲਹਿਰਾ ਮੁਹੱਬਤ ਤੋਂ ਤੁਰ ਪਏ ਜੀ। ਹੁਣ ਇੱਥੇ ਆਪਾਂ ਜੂਸ ਪੀ ਲਿਆ ਜੀ, ਆਪਾਂ ਆਪਦੀ ਸਿਹਤ ਦਾ ਵੀ ਧਿਆਨ ਰੱਖਣਾ ਜੀ।
ਨਹੀਂ ਨਹੀਂ, ਸਹੀ ਗੱਲ ਆ।
ਸਹੀ ਗੱਲ ਹੈ ਨਾ ਜੀ?
ਹਾਂ ਬਈ ਹਾਂ।
ਹੁਣ ਆਪਾਂ ਉਹਦੇ ਪਿੰਡ ਨੂੰ ਵਾਪਸੀ ਕਰਨ ਲੱਗੀ, ਬਸ ਆਪਣਾ ਇੱਥੋਂ ਪਿੰਡ ਦੋ ਤਿੰਨ ਕਿਲੋਮੀਟਰ ਰਹਿ ਗਿਆ ਜੀ।
ਠੀਕ ਆ।
ਤੇ ਅੱਜ ਦੀ ਆਪਣੀ ਯਾਤਰਾ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤਰੀਕੇ ਨਾਲ ਹੋਈ।
ਤੇ ਆਪਾਂ।
ਵਾਹਿਗੁਰੂ ਜੀ ਕੀ ਫਤਿਹ।